ਹਾਂਜੀ ਦੋਸਤੋ, ਕੀ ਦੇਖ ਰਹੇ ਹੋ? ਮੈਂ ਖਾ ਰਹੀ ਹਾਂ ਭੁਜੀਆ, ਤੇ ਇਹ ਭੁਜੀਏ ਤੋਂ ਆਪਾਂ ਕੁਝ ਹੋਰ ਵੀ ਬਣਾ ਸਕਦੇ ਹਾਂ। ਅੱਜ ਮੇਰਾ ਦਿਲ ਕੀਤਾ ਸਬਜ਼ੀ ਨਹੀਂ ਬਣਾਉਣੀ ਹੈਗੀ, ਨਾ ਹੀ ਬਣਾਉਣੀ ਅੱਜ ਚਟਣੀ, ਅੱਜ ਆਪਾਂ ਇਸ ਭੁਜੀਏ ਦੀ ਡਿਸ਼ ਬਣਾਉਣ ਲੱਗੇ ਆਂਗੇ, ਠੀਕ ਹੈ। ਤੇ ਇਹਦਾ ਮਾਰੀਏ ਹੁਣ ਆਪਾਂ ਫੱਕਾ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਇਹਦੀ ਸਬਜ਼ੀ ਕਿਵੇਂ ਬਣਦੀ ਆ, ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਚਲੋ ਫਿਰ ਇਹਨੂੰ ਤਾਂ ਖਾਈਏ। ਹਾਂਜੀ, ਆਪਾਂ ਕੜਾਹੀ ਚਾੜਤੀ ਗੈਸ ਉੱਪਰ ਤੇ ਇਹਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ। ਤੇ ਤੁਸੀਂ ਜਦੋਂ ਵੀ ਇਹ ਸਬਜ਼ੀ ਬਣਾਉਣੀ ਹੈ ਤੇ ਤੁਹਾਡੀ ਇੱਛਾ ਹੈਗੀ ਰਿਫਾਈਂਡ ਵਰਤਦੇ ਹੋ ਰਿਫਾਈਂਡ ਪਾਓ, ਘਿਓ ਵਰਤਣਾ, ਤੇਲ ਵਰਤਣਾ, ਤੁਹਾਡੀ ਮਰਜ਼ੀ ਹੈ। ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਉਣ ਲੱਗੀ ਹਾਂ ਕਿਉਂਕਿ ਇਹਦੇ ਵਿੱਚ ਬਹੁਤ ਵਧੀਆ ਬਣਦੀ ਹੈਗੀ। ਤੇ ਹੁਣ ਤੇਲ ਤਕਰੀਬਨ ਆਪਣਾ ਗਰਮ ਹੋ ਚੁੱਕਿਆ ਹੈਗਾ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਜੀਰਾ ਭੁੰਨਿਆ ਜਾਊਗਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਥੋੜ੍ਹੀ ਜਿਹੀ ਹਿੰਗ। ਥੋੜ੍ਹਾ ਜਿਹਾ ਕਰਾਂਗੇ ਇਹਨੂੰ ਮਿਕਸ। ਜੀਰਾ ਤੇ ਹਿੰਗ ਆਪਣੀ ਨੂੰ ਲੱਗ ਗਿਆ ਸੇਕ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡੀ ਇਲਾਇਚੀ, ਦੋ ਲੌਂਗ ਤੇ ਦੋ ਕਾਲੀਆਂ ਮਿਰਚਾਂ। ਇੱਕ ਮਿੰਟ ਲਈ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਲੰਬੇ ਲੰਬੇ ਕੱਟੇ ਹੋਏ ਪਿਆਜ਼ ਤੇ ਨਾਲ ਹੀ ਹਰੀਆਂ ਮਿਰਚਾਂ। ਬਣਾ ਕੇ ਦੇਖਿਓ ਇੱਕ ਵਾਰੀ, ਬਹੁਤ ਟੇਸਟੀ ਬਣਦੀ ਹੈਗੀ। ਹੁਣ ਆਪਾਂ ਇਹਨੂੰ ਪਿਆਜ਼ ਨੂੰ ਤੇ ਹਰੀਆਂ ਮਿਰਚਾਂ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਆਪਦਾ ਕਲਰ ਨਾ ਚੇਂਜ ਕਰ ਲੈਣ। ਗੈਸ ਨੂੰ ਥੋੜ੍ਹਾ ਜਿਹਾ ਆਪਾਂ ਸਿੰਮ ਤੇ ਕਰਾਂਗੇ। ਹਾਂਜੀ, ਆਪਣੇ ਪਿਆਜ਼ ਦੇਖੋ ਭੁੱਜ ਚੁੱਕੇ ਨੇ ਵਧੀਆ, ਬਹੁਤ ਵਧੀਆ ਕਲਰ ਆਇਆ ਇਹਨਾਂ ਦਾ। ਆਪਾਂ ਜ਼ਿਆਦਾ ਨਾ ਪਕਾਉਣਾ ਨਹੀਂ ਹੈਗਾ ਇਹਨਾਂ ਨੂੰ, ਅੱਧ ਕੱਚੇ ਜਿਹੇ ਰੱਖਣੇ ਆ, ਥੋੜ੍ਹੇ ਥੋੜ੍ਹੇ ਜਿਹੇ ਬਸ ਖੜਮੇ ਜਿਹੇ ਹੋਣੇ ਚਾਹੀਦੇ। ਤੇ ਹੁਣ ਕਰਾਂਗੇ ਆਪਾਂ ਇਹ 'ਚ ਮਸਾਲੇ ਐਡ। ਇੱਕ ਚਮਚ ਹਲਦੀ ਤੇ ਥੋੜ੍ਹਾ ਜਿਹਾ ਮੈਂਨੇ ਇੰਨਾ ਕੁ ਹੋਰ ਪਾਇਆ, ਤੇ ਨਾਲ ਹੀ ਪਾਵਾਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਪਾਇਓ ਦੇਖ ਕੇ ਕਿਉਂਕਿ ਆਪਾਂ ਪਹਿਲਾਂ ਹਰੀਆਂ ਵੀ ਪਾਈਆਂ ਹੋਈਆਂ। ਤੇ ਨਮਕ ਸਵਾਦ ਅਨੁਸਾਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਕਿਉਂਕਿ ਪਿਆਜ਼ ਆਪਣੇ ਪਹਿਲਾਂ ਵਧੀਆ ਭੁੰਨੇ ਗਏ, ਤਾਂ ਹੀ ਆ ਦੇਖੋ ਤੇਲ ਛੱਡ ਦਿੱਤਾ ਉਹਨੇ ਪਿਆਜ਼ ਨੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਕਰਾਂਗੇ ਪਾਣੀ ਐਡ ਤਾਂ ਕਿ ਆਪਣਾ ਮਸਾਲਾ ਥੱਲੇ ਨਾ ਲੱਗੇ। ਬਹੁਤ ਵਧੀਆ ਟੇਸਟ ਆਉਂਦਾ, ਬਹੁਤ ਵਧੀਆ ਇਹਦਾ। ਜੇ ਕਈ ਵਾਰੀ ਨਾ ਕਾਹਲੀ 'ਚ ਆਪਾਂ ਸਬਜ਼ੀ ਬਣਾਉਣੀ ਹੋਵੇ ਵੀ ਨਾ ਕੋਈ ਸਬਜ਼ੀ ਹੋਵੇ ਤਾਂ ਦੋ ਪਿਆਜ਼ ਕੱਟੋ ਫਟਾਫਟ, ਨਾਲ ਦੀ ਨਾਲ ਸਬਜ਼ੀ। ਮੈਨੂੰ ਚੜ੍ਹ ਗਈ ਧਾਂਸ ਬਹੁਤ ਜ਼ਿਆਦਾ। ਤੇ ਆਪਾਂ ਇਹਦੇ 'ਚ ਕਰਾਂਗੇ ਹੁਣ ਦੁੱਧ ਐਡ।
ਆਪਾਂ ਦਿੱਤਾ ਇਹਦੇ 'ਚ ਦੁੱਧ ਪਾ। ਮੈਂ ਤਕਰੀਬਨ ਇਹਦੇ 'ਚ ਅੱਧੀ ਕਿਲੋ ਤੋਂ ਉੱਪਰ ਦੁੱਧ ਪਾਇਆ, ਤੇ ਤੁਸੀਂ ਆਪਣੇ ਹਿਸਾਬ ਨਾਲ ਸਬਜ਼ੀ ਬਣਾਉਣੀ ਹੈ ਜਿੰਨੀ ਕੁ। ਤੇ ਹੁਣ ਪਾਵਾਂਗੇ ਆਪਾਂ ਇਹਦੇ 'ਚ ਭੁਜੀਆ। ਆਹ ਲਓ, ਤੇ ਇੰਨਾ ਕੁ ਮੈਂ ਪਾ ਰਹੀ ਹਾਂ ਇਹਦੇ 'ਚ ਪਾਣੀ, ਤਾਂ ਕਿ ਆਪਣਾ ਕੱਲਾ ਦੁੱਧ ਹੈ ਜਿਹੜਾ ਉਹ ਮੱਚੇ ਨਾ। ਹੁਣ ਆਪਾਂ ਇਹਨੂੰ ਕਰਤਾ ਜੀ ਮਿਕਸ ਚੰਗੀ ਤਰ੍ਹਾਂ, ਤੇ ਆਪਾਂ ਇਹਨੂੰ ਸਿਰਫ ਪੰਜ ਜਾਂ ਦਸ ਮਿੰਟ ਲਈ ਪੱਕਣ ਲਈ ਰੱਖ ਦਾਂਗੇ ਢੱਕ ਕੇ ਇਹਨੂੰ। ਆ ਲਓ ਜੀ, ਆਪਾਂ ਦਿੱਤਾ ਇਹਨੂੰ ਢੱਕ, ਤੇ ਗੈਸ ਨੂੰ ਕਰ ਦਿਓ ਬਿਲਕੁਲ ਸਲੋ, ਮੀਡੀਅਮ ਸਾਈਜ਼ ਦੀ। ਰਸੋਈ 'ਚ ਖੜੇ ਖੜੇ ਆ ਗਈ ਬਹੁਤ ਜ਼ਿਆਦਾ ਗਰਮੀ, ਤੇ ਆਪਾਂ ਹੁਣ ਲਿਆ ਪੱਖਾ ਲਾ ਤੇ ਦੋ ਮਿੰਟ ਲਈ ਇਹ ਪਸੀਨਾ ਸੁਕਾ, ਫੇਰ ਜਦੋਂ ਬਣ ਗਈ ਸਬਜ਼ੀ ਤੇ ਤੁਹਾਨੂੰ ਦਵਾਂਗੇ ਆਪਾਂ ਦਿਖਾ। ਆਪਾਂ ਚੈੱਕ ਕਰਨ ਲੱਗੇ ਆ ਸਬਜ਼ੀ ਨੂੰ। ਹੁਣ ਆਪਾਂ ਪਲੇਟ ਬਦਲ ਦਿੱਤੀ ਸੀ, ਕਿਉਂਕਿ ਉਹ ਪਲੇਟ ਵਿੱਚ ਸੀਗੀ ਕੜਾਈਏ ਦੇ, ਤਾਂ ਕਿ ਜਦੋਂ ਆਪਾਂ ਉਹਨੂੰ ਦੁਬਾਰਾ ਚੱਕਣਾ ਸੀ ਫਿਰ ਹੱਥ ਨੂੰ ਸੇਕ ਲੱਗਣਾ ਸੀ, ਇਸ ਲਈ ਆਪਾਂ ਝਾਰਨੀ ਰੱਖੀ ਹੈ, ਨਾਲ ਹਵਾ ਕ੍ਰੋਸ ਹੁੰਦੀ ਰਹਿੰਦੀ ਹੈ। ਆ ਲਓ, ਸਬਜ਼ੀ ਲੱਗੀ ਆਪਣੀ ਬਣਨ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਲਾਸਟ ਇੱਕ ਹੋਰ ਚੀਜ਼ ਐਡ ਕਰਾਂਗੇ, ਜਿਹੜੀ ਕਿ ਸਭ ਤੋਂ ਵਧੀਆ ਰਹਿੰਦੀ ਹੈ ਇਹਦੇ ਵਿੱਚ, ਜਿਹਦੇ ਨਾਲ ਟੇਸਟ ਹੋਰ ਵੀ ਵਧੀਆ ਹੋ ਜਾਣਾ। ਥੋੜੀ ਜਿਹੀ ਸੁੱਕੀ ਮੇਥੀ ਥੋੜੀ ਜਿਹੀ ਆਪਾਂ ਹੋਰ ਪਾਵਾਂਗੇ। ਕਲਰ ਦੇਖੋ ਕਿੰਨਾ ਵਧੀਆ ਆ ਰਿਹਾ, ਤੇ ਨਾਲ ਹੀ ਨਾਲ ਆਪਾਂ ਇਹਨੂੰ ਕਰਾਂਗੇ ਮਿਕਸ। ਦੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਹੈਗੀ, ਤੇ ਜਦੋਂ ਗਰਮ ਗਰਮ ਰੋਟੀ ਦੇ ਨਾਲ ਇਹਨੂੰ ਖਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਣੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਥੋੜੇ ਸਮੇਂ ਦੇ ਵਿੱਚ ਬਣਨ ਵਾਲੀ ਇਹ ਸਬਜ਼ੀ ਹੈ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈਗੀ। ਗਰਮ ਗਰਮ ਫੁਲਕਿਆਂ ਨਾਲ, ਨਾਲ ਅਚਾਰ ਤੇ ਸਲਾਦ ਦੀ ਪਲੇਟ ਰੱਖੋ ਤੇ ਖਾਓ, ਬਹੁਤ ਜ਼ਿਆਦਾ ਟੇਸਟ ਆਉਂਦਾ ਇਹਦਾ ਸਬਜ਼ੀ ਦਾ। ਖਾ ਕੇ ਦੇਖਿਓ, ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਸਾਰੇ ਦੋਸਤਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਅੱਗੇ ਸ਼ੇਅਰ ਵੀ ਕਰੋ। ਧੰਨਵਾਦ ਜੀ, ਤਾਂ ਕਿ ਆਪਾਂ ਅੱਗੇ ਹੋਰ ਵੀ ਵੀਡੀਓ ਤੁਹਾਡੇ ਲਈ ਵਧੀਆ ਵਧੀਆ ਲੈ ਕੇ ਆਈਏ।